ਆ ਪੈਂਦੇ ਭੰਗੜੇ ਤੇ ਵੱਜਦਾ ਢੋਲ, ਢੋਲ ਕਿਸ ਗੱਲ ਦਾ ਵੱਜ ਰਿਹਾ? ਮੈਂ ਇੱਕ ਗੱਲ ਕਹਿ ਦਿੰਦਾ, ਜਿੰਨੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਹੈਗੇ ਆ, ਸਭ ਤੋਂ ਪਹਿਲਾਂ ਧਿਆਨ ਨਾਲ ਦੇਖਿਓ ਕਿੰਨੇ ਲੋਕ ਸਵਾਗਤ ਦੇ ਵਿੱਚ ਖੜੇ ਆ। ਖੜੇ ਕੌਣ ਆ? ਸਕੂਲ ਦੇ ਬੱਚੇ ਸਵਾਗਤ ਦੇ ਵਿੱਚ ਖੜੇ ਆ। ਕਿਸ ਦੇ ਕੋਈ ਇੱਥੇ ਐਮਐਲਏ ਨਹੀਂ ਆ ਰਿਹਾ, ਕੋਈ ਐਮਪੀ ਨਹੀਂ ਆ ਰਿਹਾ, ਕੋਈ ਮੰਤਰੀ ਨਹੀਂ ਆ ਰਿਹਾ, ਪਰ ਇਸ ਸਕੂਲ ਦਾ ਉਹ ਮਹਾਮੰਤਰੀ ਆ ਰਿਹਾ ਜਿਸ ਬੱਚੇ ਨੇ ਪੜ੍ਹਾਈ ਦੇ ਵਿੱਚ ਝੰਡੇ ਗੱਡੇ ਆ। ਅੱਜ ਉਹ ਬੱਚਾ ਸਕੂਲ ਪਹੁੰਚਿਆ ਆਪਦੇ ਮਾਪਿਆਂ ਦੇ ਨਾਲ ਤੇ ਸਵਾਗਤ ਤੁਸੀਂ ਦੇਖ ਲਓ। ਇੱਕ ਵਾਰ ਤਸਵੀਰ ਕੈਮਰੇ ਲੰਮਾ ਕਰਕੇ ਦਿਖਾ ਦਿੰਦੇ ਆ ਜ਼ੂਮ ਦੇ ਜ਼ਰੀਏ। ਇੰਨਾ ਸਵਾਗਤ ਤੇ ਵੱਜਦੇ ਢੋਲ ਉਸ ਗੱਲ ਦੀ ਗਵਾਹੀ ਕਰਦੇ ਆ ਕਿ ਜਿਹੜਾ ਬੱਚਾ ਪੜ੍ਹ ਕੇ ਅੱਗੇ ਆਊਗਾ, ਜਿਹੜਾ ਬੱਚਾ ਨੰਬਰ ਲੈ ਕੇ ਅੱਗੇ ਆਊਗਾ, ਸਕੂਲ ਦੇ ਵਿੱਚ ਮਾਣ ਸਤਿਕਾਰ ਇਸ ਤਰੀਕੇ ਦਾ ਕੀਤਾ ਜਾਊਗਾ। ਕਿਸ ਸਕੂਲ ਦੇ ਵਿੱਚ ਆ? ਸਰਕਾਰੀ ਹਾਈ ਸਕੂਲ ਪਿੰਡ ਛਾਂਗਾ ਰਾਏ ਉਤਾੜ ਦੇ ਵਿੱਚ ਮੌਜੂਦ ਹੈਗੇ ਆ ਤੇ ਬੱਚਾ ਅਰਜੂ ਪੰਜਾਬ ਦੇ ਵਿੱਚ ਨੰਬਰ ਲੈ ਕੇ ਆਇਆ ਟੌਪ ਤੇ 10ਵੀਂ ਕਲਾਸ ਦੇ ਵਿੱਚ। ਸਵਾਗਤ ਜਿਹੜਾ ਸਭ ਤੋਂ ਪਹਿਲਾਂ ਹੈਡਮਾਸਟਰ ਵੱਲੋਂ ਹਮੇਸ਼ ਵੱਲੋਂ ਕੀਤਾ ਗਿਆ, ਨਾਲ ਹੀ ਢੋਲ ਤੇ ਡਗਾ ਜਿਹੜਾ ਵੱਜਦਾ ਵੀ ਤੁਹਾਨੂੰ ਦਿਖਾਈ ਦੇ ਰਿਹਾ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਪਰਿਵਾਰਿਕ ਮੈਂਬਰਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ, ਹਾਰ ਪਹਿਨਾਏ ਜਾ ਰਿਹਾ ਉਹਨਾਂ ਦੇ ਆਰਜੂ ਦੇ ਮੰਮੀ ਪਾਪਾ ਨੂੰ, ਤੇ ਨਾਲ ਹੀ ਸਕੂਲ ਦੇ ਵਿੱਚ ਇੱਕ ਜਸ਼ਨ ਜਿਹੜਾ ਉਹ ਖੁਸ਼ੀ ਦਾ ਜਸ਼ਨ ਦੇਖਣ ਨੂੰ ਮਿਲ ਰਿਹਾ। ਮਾਹੌਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦਾ ਸਵਾਗਤ। ਇਹ ਸਵਾਗਤ ਆਮ ਤੌਰ ਤੇ ਸਕੂਲਾਂ ਦੇ ਵਿੱਚ ਕਹਿੰਦੇ ਸਿੱਖਿਆ ਕ੍ਰਾਂਤੀ ਦੇ ਜਿਹੜੇ ਉਦਘਾਟਨ ਹੋ ਰਿਹਾ, ਐਮਐਲਏ ਦਾ ਵੀ ਨਹੀਂ ਕੀਤਾ ਜਾਂਦਾ ਤੇ ਮੰਤਰੀਆਂ ਦਾ ਨਹੀਂ ਕੀਤਾ, ਜਿਸ ਕਰਕੇ ਇਸ ਮਹਾਮੰਤਰੀ ਕਹਿ ਸਕਦੇ ਆ ਇੱਕ ਛੋਟੇ ਬੱਚੇ ਦਾ ਜਿਹੜਾ ਨੰਬਰ ਲੈ ਕੇ ਆਇਆ, ਪੋਜੀਸ਼ਨ ਲੈ ਕੇ ਆਇਆ, ਸਵਾਗਤ ਕੀਤਾ ਜਾ ਰਿਹਾ ਪੂਰੇ ਸਕੂਲ ਦੇ ਵਿੱਚ। ਤੇ ਪੂਰੇ ਸਕੂਲ ਦੀ ਤਸਵੀਰਾਂ ਦਿਖਾਣਾ ਮੈਂ ਤੁਹਾਨੂੰ, ਪੂਰੇ ਸਕੂਲ ਦਿਖਾਣਾ। ਫੁੱਲ ਜਿਹੜੇ ਆ ਦੇਖ ਸਕਦੇ ਹੋ, ਫੁੱਲਾਂ ਦੀ ਬਰਸਾਤ ਜਿਹੜੀ ਉਹ ਕੀਤੀ ਜਾ ਰਹੀ ਹੈ, ਫੁੱਲ ਸਿੱਟੇ ਜਾ ਰਹੇ ਆ, ਫੁੱਲਾਂ ਦੇ ਸਿੱਟ ਕੇ ਸਵਾਗਤ ਆਰਜੂ ਦਾ ਕੀਤਾ ਜਾ ਰਿਹਾ। ਲਾਈਵ ਅਪਡੇਟ ਜਿਹੜੀ ਹੈ ਉਹ ਤੁਹਾਨੂੰ ਦਿਖਾ ਰਹੇ ਆ ਕਿਸ ਤਰੀਕੇ ਮਾਣ ਸਤਿਕਾਰ ਜਿਹੜਾ ਉਹ ਕੀਤਾ ਜਾ ਰਿਹਾ। ਪੂਰਾ ਸਕੂਲ ਦੇ ਸਟੂਡੈਂਟ ਬਾਹਰ ਖੜੇ ਆ, ਤਾੜੀਆਂ ਮਾਰੀਆਂ ਜਾ ਰਹੀਆਂ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ? ਇੰਨਾ ਸਵਾਗਤ, ਇੰਨਾ ਪਿਆਰ।
ਖੁਸ਼ੀ ਹੈ ਜੀ ਸਰ, ਸਤਪਾਲ ਜੀ, ਬਹੁਤ ਖੁਸ਼ੀ ਹੈ ਕਿ ਬੱਚੀ ਨੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਟੀਚਰਸ ਦੁਆਰਾ ਕਰਾਈ ਗਈ ਮਿਹਨਤ ਦਾ ਫਲ ਮਿਲਿਆ ਜੀ, ਤਾਂ ਖੁਸ਼ੀ ਤਾਂ ਬਣਦੀ ਹੈ ਜੀ। ਬੱਚੇ ਦਾ ਹੱਕ ਵੀ ਹੈ ਜੀ, ਉਹਨੂੰ ਇੰਨਾ ਮਾਣ ਮਿਲੇ, ਕਿਉਂਕਿ ਮੈਂ ਪਿਛਲੇ ਸਾਲਾਂ ਤੋਂ ਬੱਚਿਆਂ ਨੂੰ ਪ੍ਰੋਮਿਸ ਕਰਦਾ ਆ ਰਿਹਾ ਕਿ ਜਿਹੜੇ ਬੱਚੇ ਮੈਰਿਟ ਲੈ ਕੇ ਆਣਗੇ, ਸਕੂਲ ਦਾ ਨਾਮ ਰੋਸ਼ਨ ਕਰਨਗੇ, ਉਹਨਾਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਏਗਾ, ਕੈਸ਼ ਪ੍ਰਾਈਜ਼ ਦਿੱਤਾ ਜਾਏਗਾ, ਮੋਮੈਂਟੋ ਦਿੱਤੇ ਜਾਣਗੇ, ਜੋ ਵੀ ਹੋ ਸਕਦਾ ਦਿੱਤਾ ਜਾਏਗਾ। ਨਾਲ ਅਸੀਂ ਬੱਚਿਆਂ ਨੂੰ ਵਾਅਦਾ ਕੀਤਾ ਸੀਗਾ ਕਿ ਜਿਹੜੇ ਬੱਚੇ ਮੈਰਿਟ 'ਚ ਆਣਗੇ, ਉਹਨਾਂ ਨੂੰ 2 ਦਿਨ ਦਾ ਚੰਡੀਗੜ੍ਹ ਦਾ ਟੂਰ ਹੋਏਗਾ ਤੇ ਇਸ ਬੱਚੇ ਨੂੰ 2 ਦਿਨ ਦਾ ਚੰਡੀਗੜ੍ਹ ਦਾ ਟੂਰ ਵੀ ਲਵਾਇਆ ਜਾਏਗਾ ਜੀ। ਤੇ ਅਗਲੇ ਸਾਲ ਵਾਸਤੇ ਮੇਰੀ ਹੈਗੀ ਹੈ ਕਿ ਮੈਂ ਆਪਦੇ ਗੁਰੂ ਜੀ ਤਰ੍ਹਾਂ ਜਿਹੜਾ ਬੱਚਾ ਮੈਰਿਟ 'ਚ ਆਏਗਾ, ਉਹਨੂੰ ਜਹਾਜ਼ ਦਾ ਝੂਟਾ ਵੀ ਦਵਾਵਾਂਗਾ ਜੀ।
ਲਓ ਜੀ, ਇੱਕ ਵੱਡਾ ਜਿਹੜਾ ਫੈਸਲਾ ਸਕੂਲ ਨੇ ਕੀਤਾ ਹੈ, ਜਿਹੜਾ ਬੱਚਾ ਮੈਰਿਟ ਦੇ ਵਿੱਚ ਆਊਗਾ, 5000 ਦਾ ਕੈਸ਼ ਇਨਾਮ, ਨਾਲ ਚੰਡੀਗੜ੍ਹ ਦਾ ਟੂਰ। ਅਗਲੀ ਵਾਰ ਹਵਾਈ ਜਹਾਜ਼ ਦਾ ਟੂਰ ਮਿਲ ਸਕਦਾ ਤੁਹਾਡੇ 'ਚ ਕਿਸੇ ਨੂੰ। ਜਾਣਾ ਚਾਹੁੰਦੇ ਹੋ, ਮੈਰਿਟ ਲੈਣਾ ਚਾਹੁੰਦੇ ਹੋ,
Yes sir.
ਅੱਜ ਦੇਖੋ ਕਿੰਨਾ ਮਾਨ ਸਨਮਾਨ ਹੋ ਰਿਹਾ ਆਰਜੂ ਦਾ। ਇਹ ਸਨਮਾਨ ਤੁਹਾਡਾ ਸੀ, ਕਿਹੜੀ ਕਲਾਸ ਹੈ?
9, 10 C.
ਤੇ ਅਗਲੀ ਵਾਰ ਫਿਰ ਤੇਰਾ ਨਾਮ ਆ ਸਕਦਾ?
Yes sir.
ਬਿਲਕੁਲ, ਇਹ ਸਾਡੇ ਬੱਚਿਆਂ ਦੇ ਵਿੱਚ ਇਸ ਗੱਲ ਦਾ ਜੋਸ਼ ਪੈਦਾ ਹੋ ਰਿਹਾ ਹੈ ਵੀ ਐਵੇਂ ਹੀ ਮਾਨ ਸਰਕਾਰ ਸਨਮਾਨ ਸਾਡਾ ਹੌਸਲਾ। ਆਰਜੂ ਨਾਲ ਗੱਲ। ਆਰਜੂ, ਅੱਜ ਕਿਵੇਂ ਖੁਸ਼ੀ ਲੱਗਦੀ ਹੈ, ਕਿੰਨੇ ਫੁੱਲ ਸਿੱਟੇ ਜਾ ਰਹੇ ਆ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮਤਲਬ ਇੰਨਾ ਮਾਨ ਸਨਮਾਨ ਮੇਰਾ ਕੀਤਾ ਜਾ ਰਿਹਾ ਔਰ ਮੇਰੇ ਪੇਰੈਂਟਸ ਨੂੰ ਵੀ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ and I feel very supercalifragilisticexpialidocious.
ਹਾਂ ਬਿਲਕੁਲ, ਫਾਦਰ ਸਾਹਿਬ ਅੱਜ ਪਹੁੰਚ ਗਿਆ ਜੀ। ਮਿਲ ਗਈ ਵੇਲ ਡਿਊਟੀ ਤੋਂ ਵੀ ਆ ਕੇ ਬੱਚੇ ਦਾ ਸਨਮਾਨ ਹੋਣਾ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਵਧੀਆ ਲੱਗ ਰਿਹਾ।
ਹਾਂਜੀ, ਇਹ ਤਾਂ ਇਹਨਾਂ ਦੇ ਸਰ ਦੇ, ਹਾਂਜੀ ਹਾਂਜੀ, ਇਹ ਸਾਰੇ ਸਟਾਫ ਦੀ ਮਿਹਨਤ ਹੈ ਜੀ।
ਉਲਟੀ ਅੰਦਰ ਅੰਦਰ ਖੁਸ਼ੀ ਲੱਡੂ ਫੁੱਟਦੇ ਆ।
ਹਾਂਜੀ, ਇਹਨਾਂ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਹੈ ਆਪਣੇ। ਮੈਂ ਐਕਚੁਅਲੀ ਇੱਥੇ ਨਾ ਗੁੜੀਆ ਨੂੰ ਪੜ੍ਹਾਉਣਾ ਨਹੀਂ ਚਾਹੁੰਦਾ ਸੀਗਾ। ਇਹ ਉਮੇਸ਼ ਜੀ ਮੇਰੇ ਨਾਲ ਹੀ ਪੜ੍ਹੇ ਹੋਏ ਹੈ ਤੇ ਕਹਿੰਦੇ ਨਹੀਂ, ਅਸੀਂ ਆਰਜ਼ੂ ਨੂੰ ਮਤਲਬ ਕਿ ਤੁਸੀਂ ਸਾਨੂੰ ਬੱਚਾ ਦੇ ਦਿਓ, ਠੀਕ ਹੈ, ਤੁਹਾਨੂੰ ਕਦੀ ਐ ਫੀਲ ਨਹੀਂ ਹੋਊਗਾ ਕਿ ਅਸੀਂ ਪ੍ਰਾਈਵੇਟ ਚੋਂ ਛੁਡਾ ਕੇ ਲਿਆਏ ਹਾਂ। ਤੇ ਫਿਰ ਮੈਂ ਕਿਹਾ ਚਲੋ ਠੀਕ ਹੈ, ਤੁਹਾਡੇ ਸਿਰ ਤੇ ਹੀ ਹੈ।
ਜਿਵੇਂ ਉਹ ਕਹਿੰਦਾ ਨਾ, ਜੋਹਰੀ ਨੂੰ ਹੀਰੇ ਦੀ ਪਛਾਣ ਹੁੰਦੀ ਆ, ਉਹਨਾਂ ਹੀਰਾ ਲੱਭ ਲਿਆ, ਉਹ ਤੁਹਾਡੇ ਘਰ ਤੋਂ ਲੱਭਿਆ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂਜੀ।
ਮਾਤਾ ਨੂੰ ਅੱਜ ਪੁੱਛਦੇ ਆ ਆਰਜੂ ਦੇ, ਅੱਜ ਕਿਵੇਂ ਮਹਿਸੂਸ ਹੁੰਦਾ ਹੈ ਜੀ? ਅੱਜ ਜਿਹੜਾ ਮਾਹੌਲ ਦੇਖੋ, ਹਾਰ ਪਹਿਨਾਏ ਗਏ, ਇੱਕ ਹਾਰ ਉਦੋਂ ਪਿਆ ਸੀ ਜਦੋਂ ਮੈਰਿਜ ਹੋਈ ਸੀ ਕਿ ਮਾਲਾ ਪਾਈ ਸੀ।
ਹਾਂਜੀ ਸਰ, ਬਿਲਕੁਲ ਸਰ। ਸਰ, ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ। ਅਸੀਂ ਆਪਦੀ ਬੱਚੀ ਤੇ ਪ੍ਰਾਊਡ ਫੀਲ ਕਰਦੇ ਹਾਂ। ਹਾਂਜੀ ਸਰ, thank you.
ਦੇਖ ਸਕਦੇ ਹੋ ਖੁਸ਼ੀ ਜਿਹੜੀ ਹੈ ਬੱਚਿਆਂ ਦੇ ਮਾਣ ਹੈ ਮਾਪਿਆਂ ਨੂੰ। ਇੰਗਲਿਸ਼ ਟੀਚਰ ਮੈਮ ਹੈਗੇ ਆ। ਮੈਮ, ਉਦੋਂ ਵੀ ਗੱਲ ਹੋਈ ਹੈ, ਅੱਜ ਦੱਸੋ ਵੀ ਦੂਜੇ ਬੱਚਿਆਂ 'ਚ ਵੀ ਜੋਸ਼ ਪੈਦਾ ਹੋ ਰਿਹਾ ਵੀ ਅਗਲੀ ਵਾਰ ਅਸੀਂ ਫਸਟ ਆਵਾਂਗੇ ਤਾਂ ਸਾਡਾ ਐਵੇਂ ਸਨਮਾਨ ਹੋਊ।
ਬਿਲਕੁਲ ਸਰ, ਬੱਚੇ ਬਹੁਤ ਜ਼ਿਆਦਾ ਜੋਸ਼ 'ਚ ਆਏ ਹੋਏ ਨੇਗੇ ਕਿ ਹੁਣ ਜਿਹੜਾ ਫਿਊਚਰ ਹੈ ਸਾਡਾ ਵੀ ਇਸ ਤਰ੍ਹਾਂ ਸਵਾਗਤ ਹੋਏਗਾ, ਉਹਨਾਂ ਨੂੰ ਥੋੜ੍ਹੀ ਮੋਟੀਵੇਸ਼ਨ ਵਧੀਆ ਮਿਲੇਗੀ। ਬਹੁਤ ਵਧੀਆ ਜੋਸ਼ 'ਚ ਆਏ ਹੋਏ ਨੇ, ਖੁਸ਼ ਨੇ ਔਰ ਪੂਰਾ ਸਕੂਲ ਇਸ ਚੀਜ਼ ਤੋਂ ਖੁਸ਼ ਹੈ ਕਿ ਸਾਡੇ ਸਕੂਲ ਦਾ ਜਿਹੜਾ ਬੱਚਾ ਹੈ ਉਹ ਪੰਜਾਬ ਦੇ ਵਿੱਚ 17th rank ਤੇ ਆਇਆ ਹੈ ਔਰ ਉਹਦਾ ਮੈਰਿਟ 'ਚ ਨਾਮ ਆਇਆ ਹੈ। ਬਹੁਤ ਬੱਚੇ ਮੋਟੀਵੇਟ ਹੋਏ ਨੇ, ਬਹੁਤ ਹੋਏ ਨੇ।
ਹਾਂ ਬਿਲਕੁਲ ਜੀ, ਬੱਚੇ ਵੀ ਮੋਟੀਵੇਟ ਨੇ ਤੇ ਬੱਚਿਆਂ ਦੇ ਹੱਥ ਦੇ ਵਿੱਚ ਮੈਂ ਦਿਖਾ ਦਿੰਦਾ ਹੈਗਾ, ਇਹ ਸਾਰੇ ਫੁੱਲ ਆਰਜੂ ਤੇ ਸਿੱਟੇ ਜਾਣੇ ਆ, ਸਾਰੇ ਫੁੱਲ ਆਰਜੂ ਦੇ ਮਾਤਾ ਪਿਤਾ ਤੋਂ ਸਿੱਟੇ ਜਾਣੇ ਆ ਤੇ ਢੋਲ ਤੇ ਡਗਾ ਇਸੇ ਤਰ੍ਹਾਂ ਚੱਲਦਾ ਰਹਿਣਾ ਹੈ। ਖੁਸ਼ੀ ਜਿਹੜੀ ਹੈ ਉਹ ਚਿਹਰਿਆਂ ਦੇ ਵਿੱਚੋਂ ਝਲਕ ਰਹੀ ਹੈ। ਇਸ ਖੁਸ਼ੀ ਦੇ ਵਿੱਚ ਹੋਰ ਖੁਸ਼ੀ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਦਿਖਾ ਰਹੇ ਹੈਗੇ ਆ। ਫੁੱਲਾਂ ਸੱਟ ਕੇ, ਹਾਰ ਪਹਿਨਾ ਕੇ ਬੱਚਿਆਂ ਦੇ ਵਿੱਚ ਜੋਸ਼, ਬੱਚਿਆਂ ਦੇ ਵਿੱਚ ਹੌਸਲਾ ਤੇ ਬੱਚੇ ਖੁਸ਼ੀ ਦੇ ਵਿੱਚ। ਅੱਜ ਸਵਾਗਤ, ਐਡਾ ਸਵਾਗਤ ਹੁੰਦਾ ਤੁਸੀਂ ਅੱਜ ਤੱਕ ਨਹੀਂ ਵੇਖਿਆ ਹੋਗਾ। ਇੰਨਾ ਵੱਡਾ ਸਵਾਗਤ ਜਿਹੜਾ ਉਹ ਕੀਤਾ ਜਾ ਰਿਹਾ। ਚਿਹਰੇ ਦੀ ਰੌਣਕ ਆਰਜੂ ਦੇ ਮੰਮੀ ਪਾਪਾ, ਆਰਜੂ ਦੇ ਚਿਹਰੇ ਦੀ ਰੌਣਕ ਇਸ ਗੱਲ ਨੂੰ ਦਰਸਾਉਂਦੀ ਹੈ ਕਿ ਅੱਜ ਆਰਜੂ ਦੇ ਪਰਿਵਾਰ ਦੇ ਵਿੱਚ ਕਿੰਨੀ ਖੁਸ਼ੀ ਹੈ, ਅੱਜ ਆਰਜੂ ਦੇ ਸਕੂਲ ਦੇ ਸਟਾਫ ਦੇ ਵਿੱਚ ਕਿੰਨੀ ਖੁਸ਼ੀ ਹੈ, ਅੱਜ ਆਰਜੂ ਦੇ ਉਸ ਜਿਹੜੇ ਬੱਚਿਆਂ ਦੇ ਨਾਲ ਪੜ੍ਹਦੀ ਰਹੀ, ਖੇਡਦੀ ਰਹੀ ਇਸ ਸਕੂਲ ਦੇ ਵਿੱਚ, ਤੇ ਉਸੇ ਸਕੂਲ ਦੇ ਵਿੱਚ ਇੰਨਾ ਮਾਣ ਸਤਿਕਾਰ ਹੋਣਾ, ਇੰਨਾ ਪਿਆਰ ਦੇਣਾ, ਇੰਨਾ ਪਿਆਰ ਕਬੂਲਦੇ ਹੋਏ ਆਰਜੂ ਦੇ ਮੰਮੀ ਪਾਪਾ, ਆਰਜੂ ਤੇ ਸਕੂਲ ਦੇ ਸਟਾਫ ਤੇ ਬੱਚਿਆਂ ਦੇ ਵਿੱਚ ਜੋਸ਼, ਤੇ ਜੋਸ਼ ਦੇ ਵਿੱਚ ਹੀ ਬੱਚੇ ਖੁਸ਼, ਚਿਹਰਿਆਂ ਤੇ ਰੌਣਕ ਜਿਹੜੀ ਹੈ ਉਹ ਬੱਚਿਆਂ ਦੇ ਸਾਫ਼ ਝਲਕਦੀ ਦਿਖਾਈ ਦੇ ਰਹੀ ਹੈ। ਖੁਸ਼ੀ ਖੁਸ਼ੀ ਬੱਚੇ ਸਵਾਗਤ ਕਰਦੇ ਆਪਣੇ ਹੀ ਇੱਕ ਸਾਥੀ ਦਾ ਦਿਖਾਈ ਦੇ ਰਹੇ ਆ। ਇਹ ਨਜ਼ਾਰਾ ਕਿਤੇ ਹੋਰ ਦਾ ਨਹੀਂ, ਇਹ ਨਜ਼ਾਰਾ ਤੁਹਾਨੂੰ ਦਿਖਾ ਰਹੇ ਹੈਗੇ ਆ। ਹਲਕਾ GURUHARSAHAI ਦਾ ਪਿੰਡ ਹੈ ਛਾਂਗਾ ਰਾਏ ਉਤਾੜ। ਛਾਂਗਾ ਰਾਏ ਉਤਾੜ ਦੇ ਇਸ ਹਾਈ ਸਕੂਲ ਦਾ ਬੱਚਾ ਜਦ ਪੰਜਾਬ ਦੇ ਵਿੱਚ 17ਵਾਂ ਰੈਂਕ ਲੈ ਕੇ ਆਉਂਦਾ ਹੈ ਤੇ ਸਕੂਲ ਪੁੱਜਣ ਤੇ ਜਿਹੜਾ ਸਵਾਗਤ ਕੀਤਾ ਗਿਆ, ਇਹ ਸਵਾਗਤ ਤੁਹਾਡਾ ਵੀ ਕੀਤਾ ਜਾ ਸਕਦਾ ਹੈ ਜੇਕਰ ਤੁਸੀਂ ਮਿਹਨਤ ਕਰਦੇ ਹੋ। ਇੰਨਾ ਮਾਣ ਸਤਿਕਾਰ ਜਿਹੜਾ ਅੱਜ ਆਰਜੂ ਨੂੰ ਦਿੱਤਾ ਗਿਆ, ਆਰਜੂ ਦੇ ਚਿਹਰੇ ਤੇ ਰੌਣਕ, ਪਰਿਵਾਰ ਦੇ ਚਿਹਰੇ ਤੇ ਰੌਣਕ ਹੈ। ਇਸ ਖੁਸ਼ੀ ਦੇ ਵਿੱਚ ਤੁਸੀਂ ਵੀ ਖੁਸ਼ੀ ਜਿਹੜੀ ਹੈ ਉਹ ਸਾਂਝੀ ਕਰ ਸਕਦੇ ਹੋ। ਕਿਸ ਤਰੀਕੇ? ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡਿਆ ਹੈਗਾ। ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਤੁਸੀਂ ਵੀ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਸਕਦੇ ਹੋ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।